ਪਹਿਲਾ ਕਦਮ ਪੁੰਦੀ ਸੀਗੀ ਤੇ ਸੋਹਣਿਆ ਆਪਣਾ ਕੀ ਬੰਡਿਆ ਨਿ ਫਿਰੀ ਉਹਨੂੰ ਕਿੰਨਾ ਅਖਬਾਰ ਵਿੱਚ ਭੰਡਿਆ ਵਿੱਚ ਭੰਡਿਆ ਨੀ ਤੇਰੇ ਦਿਲ ਵਿੱਚ ਜਿਹੜਾ ਪਰਮਸੀ ਦਾ ਬਨੇ ਕੱਢਤਾ ਨਹੀਂ ਅੜੀਏ ਜਦੋਂ ਦੂਜੀ ਲਿਆ ਕੇ ਖੜੀ ਕਰ ਲਈ ਅਗਲੇ ਨਾਲ ਹੱਲਾ ਦੇਖ ਲੈ ਤੇਰੇ ਪੰਜ ਬਰਾਬਰ ਕੱਢਤਾ ਨਹੀਂ ਅੜੀਏ ਕੱਢ ਦੇ ਤੇਰੇ ਪੰਜ ਬਰਾਬਰ ਕੱਢਤਾ ਨਹੀਂ ਅੜੀਏ ਲਾ ਵਖਲਾ ਤੇਰੇ ਪੰਜ ਬਰਾਬਰ ਬੱਦਤਨੀ ਆਈ ਏ ਲਾ ਵਖਲਾ ਤੇਰੇ ਪੰਜ ਬਰਾਬਰ ਬੱਦਤਨੀ ਆਈ ਏ ਓਏ ਹੋ ਓਏ ਹੋ ਓਏ ਓਏ ਵਾਸੀ ਗੁਰ ਜਰਾ ਜੀ ਥੈਂਕ ਯੂ ਕਿੱਤੀ ਪਰ ਇੱਕ ਤੇ ਬੂਟਾ ਲਾ ਕੇ ਸੰਘੜੀ ਸ਼ਾ ਕਾ ਦਿੰਦੀ ਇੱਕ ਦੇ ਬੂਟਾ ਲਾ ਕੇ ਜੜੀ ਸ਼ਾ ਕਾ ਦਿੰਦੀ ਇੱਕ ਦੇ ਬੂਟਾ ਲਾ ਕੇ ਜੜੀ ਸ਼ਾ ਕਾ ਦਿੰਦੀ ਉਹ ਵੀ ਵੇਖ ਲੈ ਰੱਬ ਨੇ ਫੇਰ ਦੁਬਾਰਾ ਛੋਰੀ ਮਰਦ ਕਰੀ ਇੱਕ ਦੇ ਬੂਟਾ ਲਾ ਕੇ ਜੜੀ ਸ਼ਾ ਕਾ ਦਿੰਦੀ ਫਰਜੀ ਪਿਆਰ ਦਾ ਜੋੜ ਪਿਆਰਾਂ ਚੋਂ ਵੱਡਦਾ ਨਹੀਂ ਅੜੀ ਏ ਫਰਜੀ ਕਹਾਣੀ ਕਿਹੜਾ ਜੋ ਵੱਡਦਾ ਨਹੀਂ ਅੜੀ ਏ ਮੈਮੀ ਬਾਜੀ ਕਹਦੇ ਆਂ ਮਾਸੀ ਬਾਜੀ ਕਹਦੇ ਆਂ ਹੱਲਾ ਵਿਖਾ ਤੇਰੇ ਬੰਜ ਬਰਾਬਰ ਕੱਟਦਾ ਨਹੀਂ ਅੜੀਏ ਲੈ ਲੱਗੀ ਤੇਰਾ ਬੰਜ ਬਰਾਬਰ ਕੱਟਦਾ ਨਹੀਂ ਅੜੀਏ ਹੂ ਲੈ ਵਿਖਾ ਤੇਰਾ ਬੰਜ ਬਰਾਬਰ ਕੱਟਦਾ ਨਹੀਂ ਅੜੀਏ ਆਜੀਆ ਓ ਬੱਲੇ ਹਲੋ ਹਲੋ ਗਰਮੀਤ ਬਾਜੀ ਬਲੇਵਰੀ ਬਾਜੀ ਜਿਹੜੇ ਨਮਾ ਸ਼ਹਿਰ ਦੇ ਕਲਾਕਾਰ ਐ ਏਦਾਂ ਹੀ ਆਉਂਦੇ ਐ ਇਹ ਜਿਹੜਾ ਇੱਕ ਗਾਉਂ ਦੇ ਖੜਕਮਾ ਟਾੜੀ ਵਜਾ ਦੇ ਇੱਕ ਵਾਰੀ ਨਮਾ ਸ਼ਹਿਰੀਆਂ ਦੇ ਨਾਲ ਦੀ ਐ

ਰਿੜੀ ਰਿੜੀ ਸ਼ਰਮ ਰਹਾ ਬੱਲਾ ਲਾ ਕੇ ਅਟ ਤਰੀੜੀ ਆਏ ਓਏ ਹੋਏ ਲਾ ਵੇਖ ਲੈ ਤੇਰੇ ਝੰਡਾ ਬਰਾਬਰ ਗੱਡ ਮਰੀ ਰਿੜੀ ਆਏ ਲਾ ਵੇਖ ਲੈ ਤੇਰੇ ਬਰਾਬਰ ਗੱਡ ਮਰੀ ਰਿੜੀ ਆਏ ਲਾ ਵੇਖ ਲੈ ਤੇਰੇ ਪੰਜ ਬਰਾਬਰ ਗੱਡ ਮਰੀ ਰਿੜੀ ਆਏ ਓਏ ਹੋਏ ਲੈਣ ਵਾਲੀਆਂ ਲੈਣਾ ਇੱਥੇ ਐਂਡੇ ਕਰਤਾ ਸੀ ਬੰਦੇ ਨੇ ਮੈਮੀ ਬਾਜੀ ਇੱਥੇ ਐਂਡੇ ਕਰਤਾ ਸੀ ਉਦਾਂ ਵੀ ਐਂਡ ਹੋ ਗਿਆ ਸੀ ਉਦਾਂ ਵੀ ਐਂਡੇ ਕਰਤਾ ਸੀ ਮੈਨੂੰ ਗਉਣ ਗਉਣ ਦਾ ਨਹੀਂ ਸੀ ਪਤਾ ਪਰ ਲਿਆ ਕੇ ਖੜੀ ਕਰਤਾ ਸੀ ਪਰ ਉਦਾਂ ਐਂਡ ਕਰਤਾ ਸੀ ਹਾਂ ਕੀ ਕਹਿੰਦਾ ਤੂੰ ਕਹਿੰਦੀ ਫੁਰੇ ਸ਼੍ਰੀ ਕੰਧਾ ਵੀ ਮਾੜੀ ਕਹਿੰਦਾ ਨਹੀਂ ਇੱਕ ਧਿਆਲਪੁਰੇ ਦਾ ਦਾਦਾ ਚੁੱਪ ਵੱਟੀ ਲੈਂਦਾ ਨਹੀਂ ਕੀਤਾ ਨੇ ਜਮੇ ਬੱਤੀ ਰੰਦਾ ਦੀ ਅਗੇ ਆਲੂਰੇ ਦਾ ਕੀਤਾ ਤਾਂ ਚੁਬ ਮੱਟੀ ਰੰਦਾ ਦੀ ਤੂੰ ਕੰਦੀ ਫਿਰੇ ਸ਼ਰੀਕੇ ਤਾਂ ਵੀ ਮਾੜੀ ਕੰਦਾ ਨੀ ਉਹ ਕਿਤੇ ਆਲੂਰੇ ਦਾ ਕੀਤਾ ਤਾਂ ਚੁਬ ਮੱਟੀ ਰੰਦਾ ਦੀ ਪਰੋ ਸ਼ਹਿਰ ਵੀ ਚੱਲੀਏ ਸ਼ਹਿਰ ਵੀ ਚੱਲੀਏ ਸ਼ਹਿਰ ਵੀ ਚੱਲੀਏ ਕਾਕੇ ਨੇ ਹੁਣ ਛੱਡਦਾ ਨਹੀਂ ਅੜੀਆ ਤੇਰਾ ਸ਼ਹਿਰ ਵੀ ਚੱਲੀਏ ਕਾਕੇ ਨੇ ਹੁਣ ਛੱਡਦਾ ਨਹੀਂ ਅੜੀਆ ਲੈ ਦੇਖ ਲੈ ਤੇਰੇ ਬੱਤ ਬਰਾਬਰ ਕਰਦਾ ਨਹੀਂ ਅੜੀਆ ਲੈ ਦੇਖ ਲੈ ਬਰਾਬਰ ਕੱਟਨੀ ਜੜੀ ਹੈ ਲਾ ਵੇਖ ਲੈ ਤੇਰੇ ਬੰਜ ਬਰਾਬਰ ਕੱਟਨੀ ਜੜੀ ਹੈ ਲਾ ਵੇਖ ਲੈ ਤੇਰੇ ਬੰਜ ਬਰਾਬਰ ਕੱਟਨੀ ਜੜੀ ਹੈ ਲਾ ਵੇਖ ਲੈ ਤੇਰੇ ਬੰਜ ਬਰਾਬਰ ਕੱਟਨੀ ਜੜੀ ਹੈ ਲਾ ਵੇਖ ਲੈ ਤੇਰੇ ਬੰਜ ਬਰਾਬਰ ਕੱਟਨੀ ਜੜੀ ਹੈ ਲਾ ਵੇਖ ਲੈ ਤੇਰੇ ਬੰਜ ਬਰਾਬਰ ਕੱਟਨੀ ਜੜੀ ਹੈ ਲਾ ਵੇਖ ਲੈ ਤੇਰੇ ਬੰਜ ਬਰਾਬਰ ਕੱਟਨੀ ਜੜੀ ਹੈ ਲਾ ਵੇਖ ਲੈ ਤੇਰੇ ਬੰਜ ਬਰਾਬਰ ਕੱਟਨੀ ਜੜੀ ਹੈ ਲਾ ਵੇਖ ਲੈ ਤੇਰੇ ਬੰਜ ਬਰਾਬਰ ਕੱਟਨੀ ਜੜੀ ਹੈ